ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ manpreet ayali ਦੀ ਪੋਜੀਸ਼ਨ ਸਮਝਣੀ ਜ਼ਰਾ ਔਖੀ ਹੋ ਗਈ ਹੈ। ਆਖਰੀ ਵਾਰ ਜਦੋਂ manpreet ayali ਨਾਲ ਮੁਲਾਕਾਤ ਹੋਈ ਸੀ ਤਾਂ ਅੰਮ੍ਰਿਤਸਰ ਦੇ ਵਿੱਚ ਹੋਈ, ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਪੁਨਰ ਸੁਰਜੀਤ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ ਔਰ ਉਸੇ ਵੇਲੇ manpreet ayali ਦੇ ਨਾਲ ਸਬੱਬੀ ਇੱਕ 1-to-1 ਵੀ ਜਾਂ ਇੱਕ ਇੰਟਰਵਿਊ ਵੀ Oneindia Punjabi ਨੇ ਕੀਤੀ ਔਰ ਉਸ ਦੇ ਵਿੱਚ ਕੁਝ ਸਵਾਲ ਕੀਤੇ ਗਏ ਕਿ ਕੀ manpreet ayali official ਤੌਰ ਦੇ ਉੱਤੇ ਪੁਨਰ ਸੁਰਜੀਤ ਅਕਾਲੀ ਦਲ ਦੇ ਨਾਲ ਆ ਗਏ ਨੇ ਜਾਂ ਉਹ ਅਕਾਲੀ ਦਲ ਦੇ ਨਾਲ ਨੇ ਜਾਂ ਬਾਦਲ ਧੜੇ ਦੇ ਨਾਲ ਨੇ। ਤਾਂ ਉੱਥੇ ਉਹਨਾਂ ਨੇ ਬਹੁਤ ਕਲੀਅਰ ਕਰ ਦਿੱਤਾ ਸੀ ਕਿ ਮੈਂ ਅਕਾਲੀ ਦਲ ਦਾ ਵਿਧਾਇਕ ਹਾਂ, ਦਾਖਾ ਹਲਕੇ ਤੋਂ ਜਿੱਤਿਆ ਹੋਇਆ ਹਾਂ ਤੇ ਮੈਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਡਿਊਟੀ ਸੌਂਪੀ ਗਈ ਸੀ ਕਿ ਮੈਂ ਬਾਕੀ ਦੇ ਜਿਹੜੇ 4 ਮੈਂਬਰ ਕਮੇਟੀ ਦੇ ਵਿੱਚ ਸਨ ਉਹਨਾਂ ਦੇ ਨਾਲ ਰਲ ਕੇ, ਮਸਲਨ 5 ਮੈਂਬਰੀ ਕਮੇਟੀ ਜਿਹੜੀ ਕਦੀ 7 ਮੈਂਬਰੀ ਬਣਾਈ ਗਈ ਸੀ, ਉਹ ਕਮੇਟੀ ਰਲ ਕੇ ਭਰਤੀਆਂ ਕਰੇ, ਭਰਤੀਆਂ ਕਰਕੇ ਤੇ ਜੋ ਬਣਦੀ ਕਾਰਵਾਈ ਹੈ ਉਸ ਨੂੰ ਅਮਲ 'ਚ ਲਿਆਂਦਾ ਜਾਵੇ, ਤੇ ਕਹਿੰਦੇ ਮੈਂ ਉਹ ਕਰਤਾ। ਉਸ ਤੋਂ ਇਹ ਕਲੀਅਰ ਹੋ ਗਿਆ ਸੀ ਉਸ ਵੇਲੇ ਤੱਕ ਕਿ manpreet ayali ਸ਼ਾਇਦ ਇੱਥੋਂ ਆਪਣਾ ਕੰਮ ਨਿਬੇੜ ਕੇ ਤੇ ਦੁਬਾਰਾ ਆਪਣੀ ਪਾਰਟੀ ਦੇ ਵਿੱਚ ਵਿਚਰਨਗੇ, ਜੋ ਕਿ ਉਹ ਵਿਚਰੇ ਵੀ। ਜਦੋਂ ਵਿਧਾਨ ਸਭਾ ਦਾ ਸੈਸ਼ਨ ਹੋਇਆ ਤੇ manpreet ayali akali dal ਦੇ ਵਿਧਾਇਕ ਦੇ ਵਜੋਂ ਹੀ ਵਿਚਰੇ। ਪਰ ਹੁਣ manpreet ayali ਜਿੱਥੇ ਚੋਣ ਮਾਹੌਲ ਹੈ, ਤਰਨਤਾਰਨ ਦੇ ਵਿੱਚ ਪ੍ਰਚਾਰ ਚੱਲ ਰਹੇ ਨੇ, ਉੱਥੇ manpreet ayali ਪ੍ਰਚਾਰ ਕਰ ਰਹੇ ਨੇ ਮਨਦੀਪ ਸਿੰਘ ਵਾਸਤੇ। ਹਾਲਾਂਕਿ ਉਹਨਾਂ ਦੀ ਪਾਰਟੀ ਦੇ ਵੱਲੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਚੋਣ ਮੈਦਾਨ 'ਚ ਨਿੱਤਰੇ ਹੋਏ ਨੇ। ਇਹ ਟੈਕਨੀਕ, ਇਹ ਹਾਲਾਤ ਕੁਝ ਸਮਝ ਨਹੀਂ ਆ ਰਹੇ ਕਿ manpreet ayali ਕਰ ਕੀ ਰਹੇ ਨੇ। ਗਾਇਕ ਗੁਰਦਾਸ ਮਾਨ ਦਾ ਬੜਾ ਮਕਬੂਲ ਗਾਣਾ ਕਹਿੰਦੇ, ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ, ਬੱਲੇ ਓਏ ਚਲਾਕ ਸੱਜਣਾ। ਐਂ ਲੱਗਦਾ ਕਿ ਇੱਥੇ ਉਹੀ ਸ਼ਾਇਦ ਢੁਕਦਾ ਬਹਿੰਦਾ ਨਜ਼ਰ ਆ ਰਿਹਾ ਹੈ। ਜਿੱਤੇ ਤਾਂ ਉਹ ਅਕਾਲੀ ਦਲ ਵੱਲੋਂ ਹੈ ਔਰ ਨਾ ਹੀ ਆਪਣੇ ਆਪ ਨੂੰ ਉਸ ਅਕਾਲੀ ਦਲ ਤੋਂ ਵੱਖ ਕਰਦੇ ਆ, ਨਾ ਹੀ ਆਪਣੇ ਆਪ ਨੂੰ ਉਸ ਵਿਧਾਇਕੀ ਤੋਂ ਵੱਖ ਕਰਦੇ ਆ। ਜਦੋਂ ਕੋਈ ਪੁੱਛਦਾ ਤਾਂ ਕਹਿੰਦੇ ਵੀ ਆਹੀ ਹੈ ਕਿ ਮੈਂ ਅਕਾਲੀ ਦਲ ਦਾ ਵਿਧਾਇਕ ਹਾਂ, ਵਿਚਰਦੇ ਵੀ ਉਸੇ ਤਰ੍ਹਾਂ। ਪਰ ਜਦੋਂ ਪ੍ਰਚਾਰ ਕਰਨ ਦੀ ਵਾਰੀ ਆਉਂਦੀ ਹੈ ਉਸ ਵੇਲੇ ਸੁਖਵਿੰਦਰ ਕੌਰ ਰੰਧਾਵਾ ਤੋਂ ਹਟ ਕੇ ਤੇ ਮਨਦੀਪ ਸਿੰਘ ਦਾ ਪ੍ਰਚਾਰ ਕਰੀ ਜਾਂਦੇ ਆ, ਯਾਨੀ ਕਿ ਪੁਨਰ ਸੁਰਜੀਤ ਅਕਾਲੀ ਦਲ ਦਾ ਪ੍ਰਚਾਰ ਕਰੀ ਜਾਂਦੇ ਆ। ਇੱਥੇ ਪ੍ਰਤੱਖ ਕਿਉਂ ਨਹੀਂ ਹੋ ਜਾਂਦੇ? ਇੱਕ ਬੜੀ ਪ੍ਰਚਲਿਤ ਕਹਾਵਤ ਆ, ਕਹਿੰਦੇ ਕਿ ਦੋ ਬੇੜੀਆਂ ਤੇ ਖੜਿਆ ਇੱਕ ਇਨਸਾਨ ਅਕਸਰ ਡੁੱਬ ਜਾਂਦਾ ਹੈ। ਪਰ ਕੀ manpreet ayali ਇਹ ਸੋਚਿਆ ਸਮਝਿਆ ਨੁਕਸਾਨ ਝੱਲਣਗੇ ਜਾਂ ਇਹ ਕੈਲਕੂਲੇਟਿਵ ਰਿਸਕ ਲੈਣਗੇ? ਅਲਟੀਮੇਟਲੀ manpreet ayali ਕਿੱਧਰ ਨੂੰ ਜਾਣਗੇ, ਸਵਾਲ ਇਹ ਖੜਾ ਹੁੰਦਾ। ਇਹ ਬੜਾ ਇੱਕ ਕੈਲਕੂਲੇਟਿਵ ਰਿਸਕ ਬਣ ਕੇ ਉੱਭਰਦਾ, ਕਿਉਂਕਿ ਇੱਕ ਪਾਸੇ ਆਪਣੇ ਆਪ ਨੂੰ ਅਕਾਲੀ ਦਲ ਦਾ ਵਿਧਾਇਕ ਦੱਸਣਾ, ਜੋ ਕਨਸਟੀਟਿਊਸ਼ਨਲੀ ਉਹ ਹੈਗੇ ਨੇ, ਉਹਦੇ ਵਿੱਚ ਕੋਈ ਪ੍ਰੋਬਲਮ ਵੀ ਨਹੀਂ ਹੈ, ਪਰ ਨਾਲੋਂ ਨਾਲ ਸਾਥ ਦੇਣਾ ਪੁਨਰ ਸੁਰਜੀਤ ਅਕਾਲੀ ਦਲ ਦਾ, ਇੱਥੇ ਆ ਕੇ ਉਹਨਾਂ ਦੀ ਫ੍ਰੀ will ਹੈ, ਪਰ ਸਵਾਲ ਖੜ ਜਾਂਦਾ ਹੈ ਕਿ ਇੱਕ ਪਾਸੇ ਕਿਉਂ ਨਹੀਂ ਹੋ ਜਾਂਦੇ manpreet ayali? ਹਾਲਾਂਕਿ ਉਹਨਾਂ ਨੂੰ ਕੋਈ ਰੋਕ ਨਹੀਂ ਰਿਹਾ, ਅਕਾਲੀ ਦਲ ਰੋਕੇਗਾ ਵੀ ਨਹੀਂ।
ਅਕਾਲੀ ਦਲ ਬਾਦਲ ਧੜਾ ਰੋਕੇਗਾ ਵੀ ਨਹੀਂ। ਉਹਨਾਂ ਨੇ ਤਾਂ ਸੁਖਵਿੰਦਰ ਸੁੱਖੀ ਜਿਹੜੇ ਡਾਕਟਰ ਹੈਗੇ ਨੇ ਬੰਗਾ ਤੋਂ ਵਿਧਾਇਕ, ਉਹਨਾਂ ਨੂੰ ਵੀ ਕੁਝ ਨਹੀਂ ਕਿਹਾ, ਉਹ ਵੀ ਆਮ ਆਦਮੀ ਪਾਰਟੀ ਜਾ ਵੜੇ ਔਰ ਅਕਾਲੀ ਦਲ ਨੇ ਵਿਧਾਨ ਸਭਾ ਦੇ ਸਪੀਕਰ ਨੂੰ ਇੱਕ ਵਾਰ ਹੋਕਾ ਵੀ ਨਹੀਂ ਮਾਰਿਆ ਕਿ ਇਸ ਮੈਟਰ ਦੇ ਉੱਤੇ ਕੋਈ ਕਾਰਵਾਈ ਕੀਤੀ ਜਾਵੇ, ਮੈਂਬਰਸ਼ਿਪ ਰੱਦ ਕੀਤੀ ਜਾਵੇ। ਹਾਲਾਂਕਿ ਉਹ ਮੈਟਰ ਦੇ ਉੱਤੇ ਕਾਰਵਾਈ ਬਣਦੀ ਸੀ। ਤੇ ਦੂਸਰੇ ਪਾਸੇ manpreet ayali ਵਾਲਾ ਮੈਟਰ ਆ, ਇੱਥੇ ਤਾਂ ਹੋਕਾ ਵੀ ਨਹੀਂ ਬੋਲਣਗੇ, ਕਿਉਂਕਿ ਜੇ ਸੁਖਵਿੰਦਰ ਸੁੱਖੀ, manpreet ayali ਦੀ ਗੱਲ ਕਰੀਏ, ਇਹਨਾਂ ਦੋਵਾਂ ਤੋਂ ਹਟ ਕੇ ਇੱਕ ਵਿਧਾਇਕ ਹੋਰ ਹੈ ਬੀਬੀ ਗਨੀਵ ਕੌਰ ਮਜੀਠੀਆ, ਔਰ ਜੇ ਇਹਨਾਂ ਦੋਵਾਂ ਦੇ ਉੱਤੋਂ ਕਲੇਮ ਛੱਡ ਜਾਂਦਾ ਅਕਾਲੀ ਦਲ ਜਾਂ ਇਹ ਛੱਡ ਜਾਂਦੇ ਨੇ, ਤੇ ਫਿਰ ਅਕਾਲੀ ਦਲ ਦੇ ਬੇੜੇ 'ਚ ਸਿਰਫ ਇੱਕ ਸਵਾਰ ਰਹਿ ਜਾਊਗਾ, ਉਹ ਵੀ ਬੀਬੀ ਗਨੀਵ ਕੌਰ ਮਜੀਠੀਆ। ਤੇ ਉਸ ਇੱਕ ਸਵਾਰ ਦੇ ਨਾਲ ਅਕਾਲੀ ਦਲ ਦਾ ਬੇੜਾ ਬਾਹਲਾ ਗਾਂਹ ਜਾਂਦਾ ਨਹੀਂ। ਔਰ ਇਹ ਸੁਖਬੀਰ ਬਾਦਲ ਵੀ ਜਾਣਦੇ, ਇਹ ਸੀਨੀਅਰ ਲੀਡਰ ਵੀ ਜਾਣਦੇ, ਤਾਂ ਹੀ ਕਰਕੇ ਚੁੱਪ ਨੇ। ਨਾ ਡਾਕਟਰ ਸੁਖਵਿੰਦਰ ਸੁੱਖੀ ਬਾਰੇ ਕੋਈ ਬੋਲਦਾ, ਨਾ manpreet ayali ਬਾਰੇ ਕੋਈ ਬੋਲਦਾ। ਪਰ manpreet ayali ਨੂੰ ਲੈ ਕੇ ਸਵਾਲ ਜ਼ਰੂਰ ਖੜਦੇ ਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਸਮੇਂ ਤੇ ਮੁਨਹੱਸਰ ਹੈ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।